ਬਹੁਤ ਸਾਰੇ ਲੋਕ ਹੁਣ ਇਹਦੇ ਪਿੱਛੇ ਹੀ ਚੱਲਦੇ ਆ ਨਾ, ਨਾਂ ਰੱਟਦੇ ਆ ਔਰ ਕੋਸ਼ਿਸ਼ ਕਰਦੇ ਆ ਕਿ ਧੀਰੇ ਧੀਰੇ ਅਸੀਂ ਰੱਬ ਵਾਲੇ ਪਾਸੇ ਨੂੰ ਜੁੜੀਏ।
ਹੁਣ Gurbani ਦੱਸ ਰਹੀ ਹੈ, ਪੰਜਵੀਂ ਪਾਤਸ਼ਾਹੀ ਦਾ ਸ਼ਾਇਦ ਸ਼ਬਦ ਹੈ, ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਿ ਨਾਮ ਤੇਰਾ ਪੁਰਾ ਪੁਰਬਲਾ। ਇਹ ਸਾਰੇ ਕਿਰਤਮ ਨਾਮ ਹੈ, ਕਥੇ ਤੇਰੇ ਜਿਹਬਾ। ਜੀਵਨ ਅਸੀਂ ਜਿਹੜੇ ਕਿਰਤਮ ਨਾਮ ਲੈਂਦੇ ਹਾਂ, ਆਂਹਦਾ ਸਤਿ ਨਾਮ ਤੇਰਾ ਪਰਾ ਪੁਰਬਲਾ। ਜਿਹੜਾ ਸਦਾ ਰਹਿਣ ਵਾਲਾ ਨਾਮ ਹੈ ਉਹ ਸਭ ਤੋਂ ਪਹਿਲਾਂ ਹੈ। ਹੁਣ ਨਾਮ ਹੈ ਜਿਹੜਾ ਇਹ ਸਰਬ ਵਿਆਪਕ ਸ਼ਕਤੀ ਨੂੰ ਵੀ ਕਿਹਾ ਗਿਆ ਹੈ, ਤੇ ਜਿਹੜਾ ਬਾਣੀ ਹੈ ਇਹਨੂੰ ਵੀ ਨਾਮ ਕਿਹਾ ਗਿਆ ਹੈ।
ਜੀ।
ਹਨਾ, ਕਿਰਤਮ ਨਾਮ ਕਥੇ
ਜੀ।
ਤੇਰੇ ਜਿਹਬਾ, ਸਤਿ ਨਾਮ ਤੇਰਾ ਪਰਾ ਪੁਰਬਲਾ। ਸੱਤ ਤੇ ਨਾਮ ਇਹ ਵੱਖੋ ਵੱਖ ਹੈ। ਪਰ ਇਹ ਗੱਲ ਆ ਨਾ, ਜਦੋਂ ਪਹਿਲਾਂ Guru ਗ੍ਰੰਥ ਸਾਹਿਬ ਸੀਗਾ ਸਾਰਾ ਇਕੱਠਾ ਲਿਖਿਆ, ਉਦੋਂ ਇੱਕੋ ਹੀ ਸੀ, ਕਿਉਂਕਿ ਹੁਣ ਜਿਹੜਾ Guru ਗ੍ਰੰਥ ਸਾਹਿਬ ਦੀ ਬਾਣੀ ਹੈ ਇਹਨੂੰ ਪਹਿਲਾਂ ਆਦਿ ਗ੍ਰੰਥ ਕਹਿੰਦੇ ਸੀ।
ਹਾਂਜੀ। ਜੀ।
ਭਾਈ ਗੁਰਦਾਸ ਜੀ ਨੇ ਕਿਤਾਬ ਕਿਹਾ
ਜੀ।
ਫਿਰ ਆਦਿ ਗ੍ਰੰਥ ਕਿਹਾ ਫਿਰ ਅਸੀਂ ਇਹਨਾਂ ਬਾਣੀਆਂ ਨੂੰ ਪੋਥੀ ਪੋਥੀ ਕਿਹਾ ਵੀ ਜਿਹੜੀਆਂ ਪੋਥੀਆਂ ਲੈਣ ਗਏ ਪੰਜਵੀਂ ਪਾਤਸ਼ਾਹੀ ਸ਼ਾਇਦ ਭਾਈ ਮੋਹਨ ਜੀ ਕੋਲੋਂ, ਫਿਰ ਪੋਥੀ ਪਰਮੇਸ਼ਰ ਕਾ ਥਾਨ ਬਣਿਆ।
ਜੀ। ਜੀ।
ਸਾਨੂੰ ਪਤਾ ਨਹੀਂ ਲੱਗਾ ਇਹਨੂੰ ਸ੍ਰੀ Guru ਗ੍ਰੰਥ ਸਾਹਿਬ ਕਿਹਨੇ ਬਣਾਤਾ।